ਅੰਮ੍ਰਿਤਸਰ ਦੀਆਂ ਸੜਕਾਂ ਤੇ ਡਿਵਾਈਡਰ ਹਨ, ਜਿਨ੍ਹਾਂ ਤੇ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਪਲਾਂਟੇਸ਼ਨਸ ਕੀਤੀਆਂ ਗਈਆਂ ਹਨ। ਵੇਖਣ ਵਿੱਚ ਆਉਂਦਾ ਹੈ ਕਿ ਉਹਨਾਂ ਪਲਾਂਟੇਸ਼ਨਸ ਕਾਰਨ ਟ੍ਰੈਫਿਕ ਚੱਲਦਿਆਂ ਯੂ ਟਰਨ ਲੈਣ ਵਾਲੇ ਲੋਕਾਂ ਨੂੰ ਦਿੱਕਤ ਆਉਂਦੀ ਹੈ ਅਤੇ ਸਾਹਮਣੇ ਸਾਈਡ ਤੋਂ ਆਉਂਦਾ ਟ੍ਰੈਫਿਕ ਨਜ਼ਰ ਨਹੀਂ ਆਉਂਦਾ। ਅਸੀਂ ਮੰਗ ਕਰਦੇ ਹਾਂ ਕਿ ਇਹ ਪਲਾਂਟੇਸ਼ਨਸ ਨੂੰ ਵੇਖਿਆ ਜਾਵੇ ਅਤੇ ਇੱਕ ਤਰੀਕੇ ਨਾਲ ਮੇਨਟੇਨ ਕੀਤਾ ਜਾਵੇ, ਤਾਂ ਜੋ ਦੋਵਾਂ ਸਾਈਡਸ ਤੇ ਸਾਹਮਣੇ ਤੋਂ ਆਉਂਦਾ ਟ੍ਰੈਫਿਕ ਨਜ਼ਰ ਆਵੇ।
ਸ਼ਹਿਰ ਦੀਆਂ ਸੜਕਾਂ ਉੱਤੇ ਕਈ ਜਗ੍ਹਾ ਤੇ ਡਿਵਾਈਡਰਸ ਹਨ ਔਰ ਡਿਵਾਈਡਰਸ ਵੀ ਇਹੋ ਜਿਹੇ ਹਨ ਜਿਹਦੇ ਵਿੱਚ ਕਿ ਵੈਜੀਟੇਸ਼ਨ ਪ੍ਰੋਪਰ ਹੋਈ ਹੋਈ ਹੈ। ਪਲਾਂਟੇਸ਼ਨ ਜਿਹੜੀ ਕੀਤੀ ਸੀ ਕਾਰਪੋਰੇਸ਼ਨ ਨੇ, ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਹੋਈ ਸੀ, ਬਟ ਮੇਨਟੇਨੈਂਸ ਜਿਹੜੀ ਹੈ ਉਹ ਨਹੀਂ ਹੋ ਰਹੀ। ਅਸੀਂ ਕਈ ਥਾਵਾਂ ਤੇ ਵੇਖਿਆ ਹੈ ਕਿ ਸੈਂਟਰਲ ਵਰਜ ਦੇ ਉੱਤੇ ਜਿੱਥੇ ਕੱਟ ਹੈਗੇ ਆ, ਉਹ ਕੱਟ ਦੇ ਕੋਲੋਂ ਅਗਰ ਕਿਸੇ ਨੇ ਯੂ ਟਰਨ ਲੈਣਾ ਹੋਵੇ ਤੇ ਸਾਹਮਣੇ ਆਉਂਦਾ ਟ੍ਰੈਫਿਕ ਨਹੀਂ ਨਜ਼ਰ ਆਉਂਦਾ। ਹਾਦਸੇ ਦਾ ਕਾਰਨ ਵੀ ਉਹ ਬਣ ਸਕਦਾ ਹੈ, ਸੱਟਾਂ ਵੱਜ ਸਕਦੇ ਨੇ ਔਰ ਮੇਬੀ ਹੋ ਸਕਦਾ ਹੈ ਜ਼ਿਆਦਾ ਸੀਵੀਅਰ ਐਕਸੀਡੈਂਟ ਹੋਵੇ ਤੇ ਮੌਤ ਵੀ ਹੋ ਸਕਦੀ ਹੈ। ਇਸ ਚੀਜ਼ ਨੂੰ ਵੇਖਿਆ ਜਾਵੇ ਕਿ ਸੜਕ ਤੋਂ 15-15 ਫੁੱਟ ਪਿੱਛੇ ਕੱਟ ਤੋਂ, ਖਾਸ ਕਰ ਜਿੱਥੇ ਕਿ ਪ੍ਰੋਪਰ ਕੱਟ ਹੈਗੇ ਔਰ ਪ੍ਰੋਪਰ ਕਾਲੋਨੀਜ਼ ਹੈਗੀਆਂ ਨੇ, ਉੱਥੋਂ ਇਹ ਵੈਜੀਟੇਸ਼ਨ ਜਿਹੜੀ ਹੈਗੀ ਹੈ ਇਹ ਛੋਟੀ ਕੀਤੀ ਜਾਵੇ ਤਾਂ ਜੋ ਪ੍ਰੋਪਰ ਗੱਡੀ ਜਾਂ ਟੂ ਵੀਲਰ ਜਿਹੜੇ ਆ ਦੂਸਰੇ ਪਾਸੇ ਆਉਂਦੇ ਨਜ਼ਰ ਆਉਣ। ਉਮੀਦ ਕਰਦੇ ਹਾਂ ਕਿ ਹਾਰਟੀਕਲਚਰ ਡਿਪਾਰਟਮੈਂਟ ਧਿਆਨ ਦੇਵੇ ਇਸ ਵੱਲ ਕਿ ਪਲਾਂਟੇਸ਼ਨਸ ਤੇ ਕੀਤੀਆਂ, ਬਟ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਮੇਨਟੇਨ ਹੋਵੇ, ਉਹਨਾਂ ਦੀ ਗਰੂਮਿੰਗ ਹੋਵੇ, ਕਟਿੰਗ ਟਾਈਮ ਟੂ ਟਾਈਮ ਹੋਵੇ ਤਾਂ ਕਿ ਵਧੇ ਨਾ। ਆਪਣੇ ਸਹਿਯੋਗੀ ਸੁਨੀਲ ਕੁਮਾਰ ਨਾਲ ਜੇਪੀ ਸਿੰਘ, Fastway ਨਿਊਜ਼, ਅੰਮ੍ਰਿਤਸਰ।